ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਖਿਲਾਫ ਸੰਸਦ ਦੇ ਵਿੱਚ ਬੇਭਰੋਸਗੀ ਮਤਾ ਜਿਹੜਾ ਆ ਉਹ ਪਾਸ ਕੀਤਾ ਗਿਆ। ਦਰਅਸਲ ਕਈ ਮੁੱਦੇ ਨੇ, ਇੱਕ ਤਾਂ ਜਾਰਜ ਮੁੱਦਾ ਆ ਔਰ ਦੂਸਰਾ ਅਡਾਨੀ ਗਰੁੱਪ ਦੇ ਨਾਲ ਜਿਹੜਾ ਕੱਲ ਮੁੱਦਾ ਸੰਸਦ ਦੇ ਵਿੱਚ ਭਖਿਆ ਸੀਗਾ, ਉਸ ਨੂੰ ਲੈ ਕੇ ਇਹ ਵਿਰੋਧ ਦਿਖ ਰਿਹਾ। ਦਰਅਸਲ ਵਿਰੋਧੀ ਧਿਰ ਦੇ 71 ਸਾਂਸਦਾਂ ਨੇ ਇਸ ਨੋਟਿਸ ਦੇ ਉੱਤੇ ਇਸ ਸਾਈਨ ਕੀਤੇ ਨੇ ਔਰ ਚੇਅਰਮੈਨ ਦੇ ਖਿਲਾਫ ਬੇਭਰੋਸਗੀ ਨੋਟਿਸ ਜਿਹੜਾ ਲੈ ਕੇ ਆਂਦਾ ਹੈ ਔਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੀ ਆਵਾਜ਼ ਸੰਸਦ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਏਗਾ, ਜਗਦੀਪ ਧਨਖੜ ਵਾਈਸ ਪ੍ਰੈਜ਼ੀਡੈਂਟ ਨੇ ਔਰ ਥੋੜੇ ਦਿਨ ਪਹਿਲਾਂ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ ਕਿ ਕਿਸਾਨਾਂ ਦਾ ਮੁੱਦੇ ਨੂੰ ਐਡਰੈਸ ਕੀਤਾ ਜਾਵੇ, ਉੱਤੇ ਗੱਲਬਾਤ ਕੀਤੀ ਜਾਣੀ ਚਾਹੀਦੀ ਹੈ। ਇੱਥੋਂ ਤੱਕ ਕਿ ਭਾਰਤ ਦੇ ਕਿਸਾਨ ਮੰਤਰੀ, ਯਾਨੀ ਕਿ ਖੇਤੀਬਾੜੀ ਮੰਤਰੀ ਜਿਹੜੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਵਾਅਦੇ ਕੀਤੇ ਸੀ ਤੇ ਯਾਦ ਵੀ ਰੱਖਣੇ ਚਾਹੀਦੇ ਸੀਗੇ, ਕਿਉਂਕਿ ਕਿਸਾਨ ਸੜਕਾਂ ਤੇ ਨਹੀਂ ਰੁਲਣੇ ਚਾਹੀਦੇ। ਪਰ ਫਿਲਹਾਲ ਵੱਡੀ ਖਬਰ, ਉਪ ਰਾਸ਼ਟਰਪਤੀ ਯਾਨੀ ਕਿ ਸੰਸਦ ਦੇ ਚੇਅਰਮੈਨ ਜਗਦੀਪ ਧਨਖੜ ਖਿਲਾਫ ਜਿਹੜਾ ਆ ਬੇਭਰੋਸਗੀ ਮਤਾ ਲਿਆਂਦਾ ਗਿਆ ਔਰ 71 ਸਾਂਸਦਾਂ ਨੇ ਉੱਤੇ ਦਸਤਖਤ ਕੀਤੇ ਨੇ। ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਖਿਲਾਫ ਸੰਸਦ ਦੇ ਵਿੱਚ ਬੇਭਰੋਸਗੀ ਮਤਾ ਜਿਹੜਾ ਆ ਉਹ ਪਾਸ ਕੀਤਾ ਗਿਆ। ਦਰਅਸਲ ਕਈ ਮੁੱਦੇ ਨੇ, ਇੱਕ ਤਾਂ ਜਾਰਜ ਮੁੱਦਾ ਆ ਔਰ ਦੂਸਰਾ ਅਡਾਨੀ ਗਰੁੱਪ ਦੇ ਨਾਲ ਜਿਹੜਾ ਕੱਲ ਮੁੱਦਾ ਸੰਸਦ ਦੇ ਵਿੱਚ ਭਖਿਆ ਸੀਗਾ, ਉਸ ਨੂੰ ਲੈ ਕੇ ਇਹ ਵਿਰੋਧ ਦਿਖ ਰਿਹਾ। ਦਰਅਸਲ ਵਿਰੋਧੀ ਧਿਰ ਦੇ 71 ਸਾਂਸਦਾਂ ਨੇ ਇਸ ਨੋਟਿਸ ਦੇ ਉੱਤੇ ਇਸ ਸਾਈਨ ਕੀਤੇ ਨੇ ਔਰ ਚੇਅਰਮੈਨ ਦੇ ਖਿਲਾਫ ਬੇਭਰੋਸਗੀ ਨੋਟਿਸ ਜਿਹੜਾ ਲੈ ਕੇ ਆਂਦਾ ਹੈ ਔਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੀ ਆਵਾਜ਼ ਸੰਸਦ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਏਗਾ, ਜਗਦੀਪ ਧਨਖੜ ਵਾਈਸ ਪ੍ਰੈਜ਼ੀਡੈਂਟ ਨੇ ਔਰ ਥੋੜੇ ਦਿਨ ਪਹਿਲਾਂ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ ਕਿ ਕਿਸਾਨਾਂ ਦਾ ਮੁੱਦੇ ਨੂੰ ਐਡਰੈਸ ਕੀਤਾ ਜਾਵੇ, ਉੱਤੇ ਗੱਲਬਾਤ ਕੀਤੀ ਜਾਣੀ ਚਾਹੀਦੀ ਹੈ। ਇੱਥੋਂ ਤੱਕ ਕਿ ਭਾਰਤ ਦੇ ਕਿਸਾਨ ਮੰਤਰੀ, ਯਾਨੀ ਕਿ ਖੇਤੀਬਾੜੀ ਮੰਤਰੀ ਜਿਹੜੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਵਾਅਦੇ ਕੀਤੇ ਸੀ ਤੇ ਯਾਦ ਵੀ ਰੱਖਣੇ ਚਾਹੀਦੇ ਸੀਗੇ, ਕਿਉਂਕਿ ਕਿਸਾਨ ਸੜਕਾਂ ਤੇ ਨਹੀਂ ਰੁਲਣੇ ਚਾਹੀਦੇ। ਪਰ ਫਿਲਹਾਲ ਵੱਡੀ ਖਬਰ, ਉਪ ਰਾਸ਼ਟਰਪਤੀ ਯਾਨੀ ਕਿ ਸੰਸਦ ਦੇ ਚੇਅਰਮੈਨ ਜਗਦੀਪ ਧਨਖੜ ਖਿਲਾਫ ਜਿਹੜਾ ਆ ਬੇਭਰੋਸਗੀ ਮਤਾ ਲਿਆਂਦਾ ਗਿਆ ਔਰ 71 ਸਾਂਸਦਾਂ ਨੇ ਉੱਤੇ ਦਸਤਖਤ ਕੀਤੇ ਨੇ।